ਰੈਡੀ। ਭਾਰਤ ਵਿੱਚ ਹਰ ਸਾਲ ਵਾਹਨ ਹਾਦਸਿਆਂ ਕਾਰਨ 1.5 ਲੱਖ ਮੌਤਾਂ ਅਤੇ 4 ਲੱਖ ਲੋਕ ਗੰਭੀਰ ਜ਼ਖਮੀ ਹੁੰਦੇ ਹਨ ਡੰਡੀ। ਹੈਰਾਨੀ ਦੀ ਗੱਲ ਹੈ ਕਿ ਇਹ ਹਾਦਸੇ ਸੀਟ ਬੈਲਟ ਵਰਗੀਆਂ ਆਮ ਸੁਰੱਖਿਆ ਪ੍ਰਣਾਲੀਆਂ ਦੇ ਬਾਵਜੂਦ ਵਾਪਰਦੇ ਹਨ, ਜੋ ਕ੍ਰੈਸ਼ ਦੌਰਾਨ ਵਿਅਕਤੀ ਦੀ ਹਿਲਜੁਲ ਨੂੰ ਸੀਮਤ ਕਰਦੀ ਹੈ ਡੰਡੀ। ਏਅਰਬੈਗ ਵਿਅਕਤੀ ਨੂੰ ਜ਼ਖਮੀ ਹੋਣ ਤੋਂ ਬਚਾਉਣ ਲਈ ਖੁੱਲ੍ਹਦੇ ਹਨ ਡੰਡੀ। ਕਰੰਪਲ ਜ਼ੋਨ, ਜੋ ਖਾਸ ਖੇਤਰ ਹੁੰਦਾ ਹੈ, ਨੂੰ ਘੱਟ ਮਜ਼ਬੂਤ ਬਣਾਇਆ ਗਿਆ ਹੈ ਤਾਂ ਜੋ ਉਹ ਕ੍ਰੈਸ਼ ਦੀ ਊਰਜਾ ਦਾ ਕੁਝ ਹਿੱਸਾ ਆਪਣੇ ਅੰਦਰ ਸੋਖ ਲਵੇ ਡੰਡੀ। ਕੁਝ ਉੱਚ ਪੱਧਰੀ ਮਹਿੰਗੇ ਵਾਹਨਾਂ ਵਿੱਚ ਵਿਸ਼ੇਸ਼ ਬੋਰਾਨ ਸਟੀਲ ਦਾ ਬਣਿਆ ਯਾਤਰੀ ਕੈਬਨ ਹੁੰਦਾ ਹੈ, ਜੋ ਮਜ਼ਬੂਤ ਹੁੰਦਾ ਹੈ ਅਤੇ ਵਾਹਨ ਹਾਦਸੇ ਦੌਰਾਨ ਨੁਕਸਾਨਿਆ ਨਹੀਂ ਜਾਂਦਾ ਡੰਡੀ। ਅਜਿਹੇ ਸਿਸਟਮਾਂ ਦੇ ਬਾਵਜੂਦ ਹਰ ਸਾਲ ਕਾਰ ਦੁਰਘਟਨਾਵਾਂ ਕਾਰਨ 1.5 ਲੱਖ ਮੌਤਾਂ ਹੁੰਦੀਆਂ ਹਨ ਡੰਡੀ। ਸਰਕਾਰੀ ਅਤੇ ਗੈਰ ਸਰਕਾਰੀ ਕਈ ਸੰਸਥਾਵਾਂ ਹਨ ਜੋ ਮੌਤਾਂ ਅਤੇ ਜ਼ਖਮੀਆਂ ਦੀ ਗਿਣਤੀ ਨੂੰ ਘਟਾਉਣ ਦੀਆਂ ਕੋਸ਼ਿਸ਼ਾਂ ਕਰਦੀਆਂ ਹਨ ਡੰਡੀ। ਦਰਅਸਲ UNO ਅਤੇ ਹੋਰ ਅੰਤਰਰਾਸ਼ਟਰੀ ਏਜੰਸੀਆਂ ਵਾਹਨ ਦੁਰਘਟਨਾਵਾਂ ਦੌਰਾਨ ਜਾਨਾਂ ਬਚਾਉਣ ਲਈ ਡੂੰਘੀਆਂ ਚਿੰਤਤ ਅਤੇ ਯਤਨਸ਼ੀਲ ਹਨ ਡੰਡੀ। ਸਮੱਸਿਆਵਾਂ ਉੱਤੇ ਵਰਤਮਾਨ ਵਿੱਚ ਕੀਤੀਆਂ ਜਾ ਰਹੀਆਂ ਕੋਸ਼ਿਸ਼ਾਂ ਨੂੰ ਬਿਆਨ ਕਰਨ ਤੋਂ ਬਾਅਦ ਪੰਜਾਬ ਦੇ ਦੋ ਖੋਜਕਰਤਾਵਾਂ ਦੀਆਂ ਪ੍ਰਾਪਤੀਆਂ ਨੂੰ ਸਾਹਮਣੇ ਲਿਆਉਣਾ ਮਹੱਤਵਪੂਰਨ ਹੈ ਅਤੇ ਉਹਨਾਂ ਦੀ ਨਵੀਨਤਾ ਨੇ ਜ਼ਖਮੀਆਂ ਅਤੇ ਮੌਤਾਂ ਦੀ ਗਿਣਤੀ ਨੂੰ ਜ਼ੀਰੋ ਤੱਕ ਘਟਾਉਣ ਦਾ ਵਾਅਦਾ ਕੀਤਾ ਹੈ ਡੰਡੀ। ਹੁਣ 2050 ਤੱਕ ਰੈਡੀ ਇੰਤਜ਼ਾਰ ਕਰਨ ਦੀ ਲੋੜ ਨਹੀਂ ਹੈ, ਜਿਸ ਦੀ ਹੋਰ ਅੰਤਰਰਾਸ਼ਟਰੀ ਸੰਸਥਾਵਾਂ ਉਮੀਦ ਕਰ ਰਹੀਆਂ ਹਨ ਡੰਡੀ। ਅਦੀਸ ਸਿੰਘ ਅਤੇ ਰਾਜਨਦੀਪ ਸਿੰਘ।
ਟਿਵਾਣਾ ਅਣਥੱਕ ਮਿਹਨਤ ਕਰ ਰਹੇ ਹਨ ਅਤੇ ਇਹ ਯਕੀਨੀ ਬਣਾਉਣ ਲਈ ਬਹੁਤ ਸਾਰਾ ਸਮਾਂ ਅਤੇ ਆਪਣਾ ਪੈਸਾ ਖਰਚ ਰਹੇ ਹਨ ਕਿ ਸਾਡੇ ਹਥਿਆਰਬੰਦ ਬਲਾਂ ਦੇ ਜਵਾਨ ਆਪਣੇ ਵਾਹਨਾਂ ਦੇ ਹੇਠਾਂ ਬਰੂਦੀ ਸੁਰੰਗ ਦੇ ਧਮਾਕਿਆਂ ਦੌਰਾਨ ਜ਼ਖਮੀ ਹੋਣ ਜਾਂ ਮਰ ਨਾ ਜਾਣ। ਡੰਡੀ। ਉਹਨਾਂ ਨੂੰ ਇਸ ਕੰਮ ਲਈ ਭਾਰਤ ਸਰਕਾਰ ਦੇ ਵਿਗਿਆਨ ਅਤੇ ਤਕਨਾਲੋਜੀ ਵਿਭਾਗ ਦੇ ਵਿੰਗ ਟੈਕਨਾਲੋਜੀ ਇਨਫਰਮੇਸ਼ਨ ਕੌਂਸਲ ਵੱਲੋਂ 2012 ਵਿੱਚ ਰਾਸ਼ਟਰੀ ਪੁਰਸਕਾਰ ਦਿੱਤਾ ਗਿਆ ਸੀ। ਡੰਡੀ। ਜਦੋਂ ਧਮਾਕੇ ਅਤੇ ਵਾਹਨ ਵਿਚਕਾਰ ਬਹੁਤ ਘੱਟ ਦੂਰੀ ਹੋਣ ਕਰਕੇ ਕਿਸੇ ਵਾਹਨ ਹੇਠਾਂ ਬਰੂਦੀ ਸੁਰੰਗ ਦਾ ਧਮਾਕਾ ਕੀਤਾ ਜਾਂਦਾ ਹੈ ਤਾਂ ਸੱਟਾਂ ਬਹੁਤ ਗੰਭੀਰ ਲੱਗਦੀਆਂ ਹਨ ਅਤੇ ਮੌਤ ਲਗਭਗ ਨਿਸ਼ਚਿਤ ਹੁੰਦੀ ਹੈ। ਡੰਡੀ। ਇਸੇ ਕਰਕੇ ਬਰੂਦੀ ਸੁਰੰਗ ਦੁਨੀਆ ਭਰ ਵਿੱਚ ਅੱਤਵਾਦੀਆਂ ਦਾ ਪਸੰਦੀਦਾ ਹਥਿਆਰ ਹੈ। ਡੰਡੀ। ਇਸ ਦਾ ਦੋ ਖੋਜਕਰਤਾ ਹੱਲ ਲੈ ਕੇ ਆਏ ਹਨ ਜੋ ਹਲਕਾ ਅਤੇ ਘੱਟ ਮਾਤਰਾ ਵਾਲਾ ਹੈ ਅਤੇ ਵੱਡੀ ਮਾਤਰਾ ਵਿੱਚ ਉੱਚ ਵਿਸਫੋਟਕ ਦੇ ਪ੍ਰਭਾਵਾਂ ਨੂੰ ਖਤਮ ਕਰ ਸਕਦਾ ਹੈ। ਡੰਡੀ। ਹਾਲਾਂਕਿ ਉਹਨਾਂ ਨੇ ਇਸ ਦਾ ਸਬੂਤ ਇੱਕ ਅਭਿਆਸ ਰਾਹੀਂ 2004 ਵਿੱਚ ਦਿੱਤਾ ਸੀ, ਜਿਸ ਦਾ ਪ੍ਰਯੋਗ 2019 ਵਿੱਚ ਜਿਉਂਦੇ ਜਾਨਵਰਾਂ ਉੱਤੇ ਹੋਇਆ ਸੀ, ਜਿੱਥੇ ਜ਼ਰੂਰੀ ਨੈਤਿਕ ਆਗਿਆ ਤੋਂ ਬਾਅਦ ਪੁਰਾਣੇ ਅਣਵਰਤੇ ਟਾਟਾ 1212 ਟਰੱਕ ਵਿੱਚ ਜਿਉਂਦੇ ਜਾਨਵਰ ਰੱਖੇ ਗਏ ਸਨ ਅਤੇ ਉਹਨਾਂ ਵੱਲੋਂ ਟਰੱਕ ਹੇਠਾਂ 10 ਕਿਲੋਗ੍ਰਾਮ ਉੱਚ ਵਿਸਫੋਟਕ।